ਬਹੁਤ ਵੱਡਾ ਸਰੋਵਰ ਹੈ ਜਿਹੜਾ ਸਭ ਤੋਂ ਵੱਡਾ ਸਿੱਖ ਪੰਥ ਦੇ ਵਿੱਚ ਸਰੋਵਰ ਹੈ ਜਿਹੜਾ ਤਰਨ ਤਾਰਨ ਸਾਹਿਬ ਹੈ। ਤੁਹਾਨੂੰ ਦਰਸ਼ਨ ਕਰਾਉਣੇ ਉਰੇ। ਬਹੁਤ ਆਨੰਦ ਹੈ। ਚੋਣਾਂ 'ਚ ਗਏ ਸੀਗੇ, ਵੋਟਾਂ 'ਚ, ਕਰੋ ਦਰਸ਼ਨ, ਤੁਸੀਂ KHOJ Khabar ਦੇ ਉੱਤੇ ਦੇਖ ਰਹੇ ਹੋ। ਤੇ ਇਹ ਆ ਗਿਆ ਜੀ ਦਰਬਾਰ ਸਾਹਿਬ ਤਰਨ ਤਾਰਨ ਸਾਹਿਬ। live ਤਸਵੀਰਾਂ KHOJ Khabar ਦੇ ਉੱਤੇ ਦੇਖ ਸਕਦੇ ਹੋ। ਸਾਹਮਣੇ ਮਨਾਰਾ ਬਣਿਆ ਹੋਇਆ ਲਾਲ ਰੰਗ ਦਾ, ਜੋ ਕਿ ਮਹਾਰਾਜਾ ਰਣਜੀਤ ਸਿੰਘ ਦੇ ਪੋਤੇ ਕੰਵਰ ਨੌ ਨਿਹਾਲ ਸਿੰਘ ਨੇ ਬਣਵਾਇਆ ਸੀਗਾ। ਮਨਾਰਾ ਸਾਹਮਣੇ, ਤੁਹਾਨੂੰ ਉਹ ਵੀ ਦਰਸ਼ਨ ਕਰਾਉਣੇ। ਤੇ ਇੱਧਰ ਆ ਗਿਆ ਜੀ ਸਰੋਵਰ, ਲਗਭਗ ਦੱਸਿਆ ਜਾਂਦਾ ਹੈ ਵੀ ਕਾਫੀ ਏਕੜ ਦੇ ਵਿੱਚ ਫੈਲਿਆ ਹੋਇਆ ਹੈਗਾ। ਆਜੋ ਜੀ ਕਰੀਏ ਦਰਸ਼ਨ। ਤੇ ਇਸ ਤਰ੍ਹਾਂ ਦੇ ਨਾਲ ਤੁਸੀਂ ਦਰਸ਼ਨ ਕਰ ਰਹੇ ਹੋ ਤਰਨ ਤਾਰਨ ਸਾਹਿਬ। ਵੀਡੀਓ ਸ਼ੇਅਰ ਵੀ ਕਰਿਓ, ਕਮੈਂਟ ਵੀ ਚੰਗੇ ਚੰਗੇ ਕਰੋ, ਵਾਹਿਗੁਰੂ ਲਿਖੋ। ਬਹੁਤ ਸੋਹਣਾ। ਕਦੇ ਆਓ ਤਾਂ ਤਰਨ ਤਾਰਨ ਸਾਹਿਬ, ਜਿਵੇਂ ਹੁਣ ਵੋਟਾਂ ਜਿਮਨੀ ਚੋਣ ਦੇ ਵਿੱਚ ਗਏ ਹੋਏ ਸੀਗੇ, ਤੁਸੀਂ KHOJ Khabar ਦੇ ਉੱਪਰ ਵੇਖ ਰਹੇ ਹੋ। ਮਨਾਰਾ ਸਾਹਮਣੇ ਬਣਾਇਆ ਹੋਇਆ ਹੈ, 156 ਫੁੱਟ ਉੱਚਾ ਉਹ ਮਹਾਰਾਜਾ ਰਣਜੀਤ ਸਿੰਘ ਦੇ ਪੋਤੇ ਨੇ ਬਣਵਾਇਆ ਸੀਗਾ। ਉਹਦੇ ਵੀ ਦਰਸ਼ਨ ਤੁਹਾਨੂੰ ਕੋਲੇ ਜਾ ਕੇ ਕਰਾਵਾਂਗੇ। ਤੇ ਫਿਲਹਾਲ ਤੁਸੀਂ ਗੁਰਬਾਣੀ ਚੱਲ ਰਹੀ ਹੈ ਸ੍ਰੀ ਤਰਨ ਤਾਰਨ ਸਾਹਿਬ। ਤੇ ਤੁਹਾਨੂੰ ਹੁਣ ਸਰੋਵਰ ਦੇ ਦਰਸ਼ਨ ਕਰਾਉਂਦੇ ਆ। ਬਹੁਤ ਸੋਹਣਾ, ਬਹੁਤ ਸੁੰਦਰ, ਦੱਸਿਆ ਜਾਂਦਾ ਵੀ ਸਭ ਤੋਂ ਵੱਡਾ ਸਰੋਵਰ ਹੈ ਜਿਹੜਾ ਇਸ ਜਗ੍ਹਾ ਦੇ ਉੱਪਰ ਹੈ, ਤਰਨ ਤਾਰਨ ਸਾਹਿਬ ਦੀ ਧਰਤੀ ਦੇ ਉੱਪਰ ਬਣਿਆ ਹੋਇਆ ਹੈ। ਤੇ ਨੀਚੇ ਅਜਾਇਬ ਘਰ ਵੀ ਬਣਿਆ ਹੋਇਆ ਹੈ। ਤੇ ਸਰੋਵਰ ਦੇ ਦਰਸ਼ਨ, ਪ੍ਰਸ਼ਾਦ ਲੈ ਕੇ ਦੇਗ, ਤੁਹਾਨੂੰ ਫਿਰ ਕਰਾਉਂਦੇ ਆ ਦਰਸ਼ਨ। ਸਭ ਤੋਂ ਵੱਡਾ ਉਹੀ ਪੁਰਾਣੀਆਂ ਬਿਲਡਿੰਗਾਂ ਆਲੇ ਦੁਆਲੇ ਗੁਰੂ ਅਰਜਨ ਦੇਵ ਜੀ ਨੇ ਸਭ ਤੋਂ ਵੱਧ ਸਮਾਂ ਜਿਹੜਾ ਇੱਥੇ ਗੁਜ਼ਾਰਿਆ ਸੀਗਾ। ਖਾਲਸਾ। ਇਤਿਹਾਸ ਕਿਹੜੇ ਪਾਸੇ ਲਿਖਿਆ ਹੋਇਆ ਜੀ? ਠੀਕ ਹੈ ਜੀ, ਠੀਕ ਹੈ ਜੀ। ਤੇ ਪਹਿਲਾਂ ਤੁਹਾਨੂੰ ਇਤਿਹਾਸ ਦੇ ਦਰਸ਼ਨ ਕਰਾਉਣੇ ਆਗੇ। ਪ੍ਰਸ਼ਾਦ ਲੈ ਕੇ ਦੇਗ ਗੁਰੂ ਦੀ, ਸਭ ਤੋਂ ਉੱਤਮ ਪ੍ਰਸ਼ਾਦ ਦੇਗ ਜੋ ਗੁਰੂਆਂ ਨੇ ਸਾਡੀ ਬਣਾਈ ਹੈ, ਸਭ ਤੋਂ ਵੱਖਰੀ। ਤਰਨ ਤਾਰਨ ਸਾਹਿਬ ਤੁਹਾਨੂੰ ਚੋਣ ਵੀ ਦਿਖਾਵਾਂਗੇ, ਦੰਗਲ ਚੱਲ ਰਿਹਾ, ਬਾਕੀ ਦੇਖ ਵੀ ਲਿਓ ਤੁਸੀਂ YouTube ਤੇ। ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਮਿਤੀ 29 ਅਪ੍ਰੈਲ 1590 ਈਸਵੀ ਨੂੰ ਸਰੋਵਰ ਖੁਦਵਾ ਕੇ ਫਿਰ 1596 ਈਸਵੀ ਨੂੰ ਨਗਰ ਸ੍ਰੀ ਤਰਨਤਾਰਨ ਤੇ ਸ੍ਰੀ ਦਰਬਾਰ ਸਾਹਿਬ ਦੀ ਨੀਂਹ ਰੱਖੀ। 1596 ਚ ਨੀਂਹ ਰੱਖੀ ਸੀ ਜੀ ਗੁਰੂ ਅਰਜਨ ਦੇਵ ਜੀ ਨੇ। ਪੜ੍ਹ ਲਓ ਇਤਿਹਾਸ ਪੂਰਾ। ਨਗਰ ਸ੍ਰੀ ਤਰਨਤਾਰਨ ਸਾਹਿਬ ਦੀ ਪੰਜਾਬ ਦੇ ਇਤਿਹਾਸ ਵਿੱਚ ਇੱਕ ਵਿਸ਼ੇਸ਼ ਥਾਂ ਹੈ। ਸ੍ਰੀ ਤਰਨਤਾਰਨ ਸਾਹਿਬ ਨੂੰ 16 ਜੂਨ 2006 ਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਦੇ 400 ਸਾਲਾ ਸ਼ਹੀਦੀ ਦਿਹਾੜੇ ਤੇ ਜ਼ਿਲ੍ਹਾ ਬਣਨ ਦਾ ਮਾਣ ਹਾਸਲ ਹੋਇਆ ਜੀ। 2006 ਚ ਜ਼ਿਲ੍ਹਾ ਬਣਿਆ ਸੀਗਾ। ਇਹ ਨਵਾਂ ਧਰਮ ਪ੍ਰਚਾਰ ਕੇਂਦਰ ਬਣਾਉਣ ਦਾ ਕਾਰਨ, ਜਦੋਂ 1587 1587 ਈਸਵੀ ਵਿੱਚ ਅਜੇ ਗੁਰੂ ਕੇ ਚੱਕ ਸ੍ਰੀ ਅੰਮ੍ਰਿਤਸਰ ਸਾਹਿਬ ਧਰਮ ਪ੍ਰਚਾਰ ਕੇਂਦਰ ਬਣ ਰਿਹਾ ਸੀ, ਤਾਂ ਨਗਰ ਆਬਾਦ ਹੋ ਰਿਹਾ ਸੀ, ਤਾਂ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸਿੱਖੀ ਧਰਮ ਪ੍ਰਚਾਰ ਦੀ ਲੋੜ ਮਹਿਸੂਸ ਕਰਦਿਆਂ ਇੱਕ ਹੋਰ ਨਵਾਂ ਧਰਮ ਪ੍ਰਚਾਰ ਕੇਂਦਰ ਸ੍ਰੀ ਅੰਮ੍ਰਿਤਸਰ ਸਾਹਿਬ ਨੇੜੇ ਹੀ ਦਿੱਲੀ ਤੋਂ ਗੋਇੰਦਵਾਲ ਸਾਹਿਬ ਹੋ ਕੇ ਲਾਹੌਰ ਜਾਣ ਵਾਲੀ ਜਰਨੈਲੀ ਸੜਕ ਉੱਪਰ ਕਾਇਮ ਕਰਨ ਦੀ ਤਜਵੀਜ਼ ਸੋਚੀ, ਕਿਉਂਕਿ ਉਸ ਸਮੇਂ ਬਾਦਸ਼ਾਹ ਤੇ ਉਸ ਦੇ ਰਾਜ ਕਰਮਚਾਰੀ, ਜਨਤਾ ਦੇ ਲੋਕ ਅਤੇ ਹੋਰ ਦੇਸੀ ਵਿਦੇਸੀ ਯਾਤਰੀਆਂ ਦੀ ਆਵਾਜਾਈ ਹਮੇਸ਼ਾ ਦਿੱਲੀਓਂ ਲਾਹੌਰ, ਲਾਹੌਰ ਤੋਂ ਦਿੱਲੀ ਸਿੱਧੀ ਇਸੇ ਰਸਤੇ ਦੇ ਉੱਤੇ ਸੀਗਾ। ਇਹ ਮੇਨ ਰਸਤਾ ਸੀ ਉਸ ਵੇਲੇ ਤਰਨ ਤਾਰਨ ਸਾਹਿਬ। ਇਹਨਾਂ ਵਿੱਚੋਂ ਬਹੁਤ ਸਾਰੇ ਗੁਰਸਿੱਖੀ ਨਾਲ ਪਿਆਰ ਕਰਨ ਵਾਲੇ ਸਨ, ਜਿਨ੍ਹਾਂ ਨੂੰ ਉਸ ਸਮੇਂ ਗੁਰੂ ਕਾ ਚੱਕ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚ ਕਰਨਾ ਇੰਨਾ ਸੌਖਾ ਨਹੀਂ ਸੀ, ਜੋ ਇੱਥੋਂ 12-13 ਮੀਲ ਤੇ ਪੈਂਦਾ ਸੀ। ਧਰਮ ਪ੍ਰਚਾਰ ਦੇ ਨਾਲ ਨਾਲ ਗੁਰੂ ਜੀ ਸਿੱਖਾਂ ਵਾਸਤੇ ਇਹਨਾਂ ਦੀ ਪਵਿੱਤਰ ਸਰੋਵਰ ਦੀ ਸਥਾਪਨਾ। ਪਿੰਡ ਪਲਾਸੌਰ, ਖਾਰਾ ਤੇ ਹੋਰ ਪਿੰਡਾਂ ਦੀ ਸਾਂਝੀ ਇੱਕ ਵਿਸ਼ਾਲ ਢਾਬ ਸੀ ਇਹ, ਵੱਡੀ ਢਾਬ ਸੀ ਯਾਨੀ ਕਿ ਇਹ, ਜਦੋਂ ਦਿੱਲੀ ਨੂੰ ਜਾਂਦੇ ਸੀ ਲਾਹੌਰ ਤੋਂ, ਤਾਂ ਪਿੰਡਾਂ ਨੂੰ ਇੱਥੇ ਪਵਿੱਤਰ ਸਰੋਵਰ ਬਣਾਉਣ ਲਈ ਰਜ਼ਾਮੰਦ ਕਰਕੇ ਢਾਬ ਦੇ ਨਾਲ ਲੱਗਦੀ ਜ਼ਮੀਨ 1,57,000। ਦੇਖ ਸਕਦੇ ਹੋ ਜੀ, ਗੁਰੂ ਸਾਹਿਬਾਨ ਜਿਵੇਂ ਅਨੰਦਪੁਰ ਸਾਹਿਬ ਵੀ ਮੁੱਲ ਲਿਆ ਗੁਰੂ ਅਰਜਨ ਦੇਵ, ਗੁਰੂ ਤੇਗ ਬਹਾਦਰ ਜੀ ਨੇ, ਦੇਖ ਸਕਦੇ ਹੋ ਮੁੱਲ ਲੈ ਕੇ ਫੇਰ ਵਸਾਇਆ ਹੋਇਆ ਹੈਗਾ ਜਿਵੇਂ ਅਨੰਦਪੁਰ ਸਾਹਿਬ। ਇਸੇ ਤਰ੍ਹਾਂ ਇੱਥੇ ਵੀ ਜੋ ਢਾਬ ਹੈ ਇਹ ਮੁੱਲ ਲਈ ਉਸ ਵਕਤ ਇਹ ਜ਼ਮੀਨ 1,57,000 ਰੁਪਏ ਦੀ ਖਰੀਦ ਕੇ 29 ਅਪ੍ਰੈਲ 1590 ਨੂੰ, ਦੇਖ ਸਕਦੇ ਹੋ ਜਿੱਥੇ ਵੀ ਗੁਰੂ ਸਾਹਿਬਾਨ ਜੀ ਨੇ, ਜਿਵੇਂ ਤੁਹਾਨੂੰ ਦੱਸਿਆ ਅਨੰਦਪੁਰ ਸਾਹਿਬ ਜਾਂ ਹੋਰ, ਮੁੱਲ ਲੈ ਕੇ ਖਰੀਦ ਕੇ ਬਣਾਇਆ ਹੋਇਆ ਹੈਗਾ, ਇਹ ਨਹੀਂ ਹੈਗਾ। 1,57,000 ਦਾ ਉਸ ਵਕਤ 1590 ਈਸਵੀ ਨੂੰ ਪਵਿੱਤਰ ਸਰੋਵਰ ਦੀ ਖੁਦਵਾਈ ਕਰਵਾਈ ਸੀ ਮੁੱਲ ਲੈ ਕੇ ਜ਼ਮੀਨ। ਦੇਖ ਸਕਦੇ ਹੋ ਵੀ ਉਸ ਸਮੇਂ ਦੀ ਗੱਲ ਹੈ, ਸੈਂਕੜੇ ਸਾਲ ਹੋ ਗਏ। ਤਕਰੀਬਨ 6 ਸਾਲ ਵਿੱਚ ਸੰਪੂਰਨ ਹੋਈ। ਇਹ ਦੁਨੀਆ ਦਾ ਸਭ ਤੋਂ ਵੱਡਾ ਧਾਰਮਿਕ ਪਵਿੱਤਰ ਸਰੋਵਰ ਹੈ, ਦੁਨੀਆ ਦਾ ਸਭ ਤੋਂ ਵੱਡਾ ਸਰੋਵਰ ਹੈ ਇਹ। ਸੇਵਾ ਪਿੱਛੋਂ 15 ਮਾਰਚ 1596 ਈਸਵੀ ਨੂੰ ਸਰੋਵਰ ਦੇ ਆਲੇ ਦੁਆਲੇ ਪਿੰਡਾਂ ਦੀਆਂ ਸੰਗਤਾਂ ਨੂੰ ਬੁੱਗਿਆਂ, ਮਕਾਨਾਂ ਤੇ ਦੁਕਾਨਾਂ ਲਈ ਜ਼ਮੀਨ ਦੇ ਕੇ ਸ੍ਰੀ ਦਰਬਾਰ ਸਾਹਿਬ ਤੇ ਨਗਰ ਦੀ ਨੀਂਹ ਰੱਖੀ। ਆਲੇ ਦੁਆਲੇ ਦੁਕਾਨਾਂ ਵਾਲਿਆਂ ਨੂੰ ਦੇਖ ਵਸਾਇਆ ਸਾਰੇ, ਜਿੰਨੇ ਵੀ, ਕੋਈ ਜਾਤ ਪਾਤ ਤੋਂ ਉੱਪਰ, ਜਾਤ ਪਾਤ ਤਾਂ ਹੈ ਹੀ ਨਹੀਂ ਸਿੱਖ ਧਰਮ 'ਚ। ਤਰਨ ਤਾਰਨ ਹਰ ਨਿਧ ਦੁੱਖ ਨਾ ਸਕੈ ਵਿਆਪ, ਅੰਗ 675 ਉੱਪਰ ਹੈ ਸ੍ਰੀ ਦਰਬਾਰ ਸਾਹਿਬ ਤਰਨ ਤਾਰਨ। ਤੇ ਇਸ ਤਰ੍ਹਾਂ ਇਤਿਹਾਸ ਹੈ ਜੀ। ਅੱਜ ਇੱਥੇ ਰਾਜ ਅਤੇ ਆਉਣ ਤੇ ਸੰਮਤ 1823 ਜੱਸਾ ਸਿੰਘ ਰਾਮਗੜ੍ਹੀਏ ਨੇ ਸਰੋਵਰ ਦੇ ਦੋ ਪਾਸੇ ਪੱਕੇ ਕਰਵਾਏ। ਬਾਕੀ ਦੋ ਪਾਸੇ ਦੇ ਦਰਬਾਰ ਸਾਹਿਬ ਦੀ ਤਿਆਰੀ, ਸਿਉਣੇ ਤੇ ਮੀਨਾਕਾਰੀ ਦੀ ਸੇਵਾ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਕਰਿੰਦੇ ਮੋਤੀ ਰਾਮ ਰਾਹੀਂ ਕਰਵਾਈ। ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਨੌ ਨਿਹਾਲ ਨੇ ਸਰੋਵਰ ਦੀ ਪਰਿਕਰਮਾ ਪੱਕੀ ਕਰਵਾਈ। ਪਰਿਕਰਮਾ ਵਿੱਚ 156 ਫੁੱਟ 6 ਇੰਚ ਉੱਚਾ ਮਨਾਰ ਤਿਆਰ ਕਰਵਾਇਆ। ਇਹ ਜੀ ਗਏ ਸੀਗੇ ਅਸੀਂ ਤਰਨ ਤਾਰਨ ਸਾਹਿਬ, ਤੇ ਨਾਲ ਤੁਹਾਨੂੰ ਹੁਣ ਸਰੋਵਰ ਹੈ ਜਿਹੜਾ ਉਹਦੇ ਦਰਸ਼ਨ ਵੀ ਕਰਾਉਂਦੇ ਆ। ਦੇਖ ਸਕਦੇ ਹੋ ਬਹੁਤ ਸੋਹਣਾ, ਬਹੁਤ ਸੁਸ਼ੋਭਿਤ ਜਿਹੜਾ ਇੱਕ ਅਲੀਸ਼ਾਨ ਸਭ ਤੋਂ ਵੱਡਾ ਸਰੋਵਰ ਹੈ ਜਿਹੜਾ ਉਹ ਦੱਸਿਆ ਗਿਆ। ਤੇ ਹੁਣ ਗੱਲਬਾਤ ਕਰਦੇ ਹਾਂ ਜੀ ਅੱਗੇ, ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੁਸੀਂ, KHOJ Khabar ਦੇ ਨਾਲ ਜੁੜੇ ਰਹੋ ਇਸੇ ਤਰ੍ਹਾਂ, ਤੇ ਅੱਗੇ ਵੀ ਵੀਡੀਓ ਸ਼ੇਅਰ ਕਰ ਦਿਓ, ਤੇ ਕਮੈਂਟ ਵੀ ਵਾਹਿਗੁਰੂ ਵਾਹਿਗੁਰੂ ਲਿਖ ਕੇ ਚੰਗੇ ਚੰਗੇ ਕਰੋ। ਤੇ ਇਹ ਸਰੋਵਰ ਹੈ ਜੀ ਸਭ ਤੋਂ ਵੱਡਾ ਸਰੋਵਰ ਹੈ ਜਿਹੜਾ, ਉਹਦੇ ਦਰਸ਼ਨ ਤੁਹਾਨੂੰ ਕਰਾਉਣੇ ਆ ਜੀ। ਸਭ ਤੋਂ ਵੱਡਾ ਸਰੋਵਰ ਹੈ ਜਿਹੜਾ ਉਹ ਦੱਸਿਆ ਗਿਆ ਦੋਸਤੋ ਇਸ ਵਕਤ ਦਰਬਾਰ ਸ੍ਰੀ ਤਰਨ ਤਾਰਨ ਸਾਹਿਬ। ਹੁਣ ਤੁਹਾਨੂੰ ਮਿਣਤੀ ਦੱਸਾਂਗੇ ਕੁੱਲ ਸਰੋਵਰ ਦੀ ਕਿੰਨੀ ਹੈ, ਕਿੰਨੇ ਏਕੜ ਦੇ ਵਿੱਚ ਹੈ ਇਹ ਸਰੋਵਰ। ਸਭ ਤੋਂ ਵੱਡਾ ਸਰੋਵਰ ਇਹ ਢਾਬ, ਉਸ ਵਕਤ ਇਹ ਢਾਬ ਮੁੱਲ ਲਈ ਸੀ ਗੁਰੂ ਅਰਜਨ ਦੇਵ ਜੀ ਨੇ ਦੋ ਤਿੰਨ ਪਿੰਡਾਂ ਦੀ 1,57,000 ਚ, ਅੱਜ ਤੋਂ ਲਗਭਗ 400 ਸਾਲ ਦੇ ਲਗਭਗ ਕਹਿ ਸਕਦੇ ਹਾਂ, 450 ਸਾਲ ਪਹਿਲਾਂ ਮੁੱਲ ਲੈ ਕੇ ਫਿਰ ਇਹ ਸਰੋਵਰ ਦੀ ਢਾਬ ਦੀ ਖੁਦਾਈ ਕਰਾ ਕੇ ਸਰੋਵਰ ਤਿਆਰ ਕਰਵਾਇਆ ਸੀਗਾ 1,57,000 ਦੇ ਵਿੱਚ। ਤੇ ਆ ਜਾਓ ਜੀ, ਹੁਣ ਸਰੋਵਰ ਦੀ ਆਪਾਂ ਕਰੀਏ, ਆ ਜਾਓ ਬੇਅੰਤ। ਤੇ ਇਸ ਤਰ੍ਹਾਂ ਦੀਆਂ ਤਸਵੀਰਾਂ ਨੇ ਜੀ, ਤੁਹਾਨੂੰ ਦੱਸਾਂਗੇ ਵੀ ਕੁੱਲ ਸਰੋਵਰ ਦੀ ਜਿਹੜੀ ਲੰਬਾਈ ਹੈ, ਚੌੜਾਈ ਹੈ, ਕਿੰਨੀ ਹੈ। ਲਗਭਗ 20 ਏਕੜ ਦੇ ਵਿੱਚ ਦੱਸਿਆ ਗਿਆ ਹੈਗਾ ਵੀ ਹੋ ਸਕਦਾ, ਕਿਉਂਕਿ ਜਿਹੜੀ ਲੰਬਾਈ ਚੌੜਾਈ ਹੈ ਉਹ ਲਿਖੀ ਵੀ ਹੋਈ ਹੈਗੀ, ਬਾਕੀ ਅਸੀਂ ਵੀ ਤੁਹਾਨੂੰ ਦੱਸਾਂਗੇ। ਦੱਸਿਆ ਗਿਆ ਵੀ 320 ਮੀਟਰ ਇੱਕ ਪਾਸੇ ਲੰਬਾਈ ਹੈ ਤੇ 299 ਇੱਕ ਪਾਸੇ ਹੈ, 290 ਲਾ ਲਓ। ਲੰਬਾਈ ਤੇ ਚੌੜਾਈ ਹੈ ਜਿਹੜੀ 299 ਤੇ 320 ਮੀਟਰ, 3.25 ਮੀਟਰ ਦਾ, ਯਾਨੀ ਕਿ 3.25 ਫੁੱਟ ਦਾ 1 ਮੀਟਰ ਹੁੰਦਾ ਹੈ। ਤੇ ਇਸ ਤਰ੍ਹਾਂ ਦੀਆਂ ਤਸਵੀਰਾਂ ਨੇ ਜਿਹੜੇ ਦਰਸ਼ਨ ਕਰ ਰਹੇ ਹੋ ਤੁਸੀਂ ਤਰਨ ਤਾਰਨ ਸਾਹਿਬ, live ਤਸਵੀਰਾਂ KHOJ Khabar ਦੇ ਉੱਤੇ। ਚਲਦੇ ਚਲਦੇ ਵਾਹਿਗੁਰੂ ਵਾਹਿਗੁਰੂ ਵੀ ਲਿਖੋ ਤੇ ਦਰਸ਼ਨ ਵੀ ਕਰੋ। ਧੰਨ ਧੰਨ ਗੁਰੂ ਅਰਜਨ ਦੇਵ ਜੀ ਨੇ ਵਸਾਇਆ ਇਹ। ਦੇਖੋ ਵੀ ਸੋਚ ਦੇਖੋ ਲੰਮੀ ਕਿੱਡੀ ਸਾਡੇ ਗੁਰੂ ਸਾਹਿਬਾਨਾਂ ਦੀ, ਵੀ ਮੁੱਲ ਲੈ ਕੇ ਉਦੋਂ ਵੀ, ਕੱਲ੍ਹ ਨੂੰ ਇਹ ਨਾ ਕਹਿ ਦੇ ਕੋਈ ਵੀ ਇਹ ਤਾਂ ਜੀ ਆਹ ਹੈ ਜੀ, ਜਿਵੇਂ ਹੁਣ ਅੱਜ ਕੱਲ੍ਹ ਵਕਫ ਬੋਰਡ ਦੀਆਂ ਜ਼ਮੀਨਾਂ ਹੋਰ ਨਾ, 1,57,000 ਦਾ ਉਸ ਵਕਤ ਮੁੱਲ ਲੈ ਕੇ ਇਹ ਢਾਬ ਸੀ ਜਿਹੜੀ, ਫਿਰ ਇੱਥੇ ਸਰੋਵਰ ਬਣਵਾਇਆ। ਤੇ ਪੂਰਾ ਇਤਿਹਾਸ ਵੀ ਤੁਹਾਨੂੰ ਦੱਸਿਆ। ਬਾਕੀ ਹੋਰ ਵੀ ਤੁਹਾਨੂੰ ਜਿਹੜੀ ਆਲੇ ਦੁਆਲੇ ਦੇਖੋ, ਬਹੁਤ ਵੱਡਾ ਪਿੰਡ ਹੈ, ਲਗਭਗ 15 ਤੋਂ 20 ਕਿੱਲਿਆਂ ਦੇ ਵਿੱਚ ਸਰੋਵਰ ਦੱਸਿਆ ਜਾ ਰਿਹਾ ਹੈ।
ਜਿਵੇਂ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੇਖ ਸਕਦੇ ਹੋ, ਉੱਧਰ ਵੀ ਡਿਊਟੀ, ਯਾਨੀ ਕਿ ਆਲੇ ਦੁਆਲੇ ਗੇਟ ਇੱਥੇ ਵੀ ਇਸੇ ਤਰ੍ਹਾਂ ਹੀ ਨੇ। ਤੇ ਇਸ ਤਰ੍ਹਾਂ ਦੇ ਨਾਲ ਆਹ ਦੇਖੋ, ਇੱਧਰ ਵੀ ਆ ਗਿਆ ਜੀ, ਬਣਿਆ ਹੋਇਆ ਹੈਗਾ। ਤੇ ਪਰ ਬਹੁਤ ਜ਼ਿਆਦਾ ਲੰਬਾਈ ਹੈਗੀ। ਸਹੀ ਗੱਲ ਹੈ, ਹੋਊਗਾ ਲਗਭਗ 20 ਕਿੱਲਿਆਂ ਦੇ ਵਿੱਚ ਸਰੋਵਰ ਹੋਊਗਾ। ਬਾਕੀ ਤੁਸੀਂ ਜੋੜ ਵੀ ਲਓ, 320 ਮੀਟਰ, ਲਗਭਗ 1000 ਫੁੱਟ ਵਾਂਗੂ ਹੋ ਜਾਂਦਾ ਹੈ। ਤੇ ਇੱਕ ਪਾਸੇ 299, 290 ਮੀਟਰ, ਉਹ ਜੋੜ ਲਓ ਜੀ, ਲਗਭਗ ਮੇਰੇ ਹਿਸਾਬ 'ਚ 18-20 ਕਿੱਲੇ ਜਿਹੜਾ ਹੈਗਾ ਸਰੋਵਰ ਇਹ ਫੈਲਿਆ ਹੋਇਆ 18 ਤੋਂ 20 ਕਿੱਲਿਆਂ 'ਚ। ਬਾਕੀ ਬਹੁਤ ਦੇਖ ਸਕਦੇ ਹੋ ਵੀ ਸੋਹਣੇ ਬਰਾਂਡੇ ਦੇਖੋ ਵੀ ਸੰਗਤਾਂ ਹਜ਼ਾਰਾਂ ਦੀ ਗਿਣਤੀ 'ਚ। ਨਿਗਾਹ ਮਾਰੋ ਜੀ, ਦੇਖੋ ਜੀ ਅਲੀਸ਼ਾਨ। ਤੇ ਇੱਧਰ ਵਗ ਜਾਓ ਜੀ, ਇੱਧਰ ਪਿੱਛੇ ਟੁੱਟਵਾਂ ਆ ਗਿਆ ਗੇਟ, ਹੋਰ ਪਿੱਛੇ ਤੱਕ ਹੈ ਇੱਧਰ ਲੰਮਾ। ਬਹੁਤ ਸੋਹਣਾ ਸੁੰਦਰ ਦਰਸ਼ਨ ਜੀ। ਕਿੰਨੀਆਂ ਮਰਜ਼ੀ ਸੰਗਤਾਂ, ਕਿੰਨੀਆਂ ਮਰਜ਼ੀ ਸੰਗਤਾਂ ਨੇ ਜਿਹੜੀਆਂ ਇੱਥੇ ਆਰਾਮ ਕਰ ਸਕਦੀਆਂ ਨੇ ਲੱਖਾਂ ਦੀ ਗਿਣਤੀ 'ਚ, ਕਿਉਂਕਿ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਲਗਭਗ ਕਾਫੀ ਵੱਡਾ, ਦੁੱਗਣਾ ਕਹਿ ਸਕਦੇ ਹਾਂ ਸਰੋਵਰ ਇਹ। ਤੇ ਆਲੇ ਦੁਆਲੇ ਰਹਿਣ ਲਈ ਤਾਂ ਕੋਈ ਕਮੀ ਹੀ ਨਹੀਂ ਹੈਗੀ। ਇਹ ਹੈ ਜੀ ਸਿੱਖ ਇਤਿਹਾਸ ਦੇ, ਆਹ ਦੇਖ, ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਮੈਨੂੰ ਬਾਈ ਕਹਿੰਦਾ ਘੰਟੇ 'ਚ ਗੇੜਾ ਲਾਵੇਂਗਾ ਇੱਕ, ਤੇ ਦੇਖਦੇ ਹਾਂ ਨਾਲੇ ਚਲੋ ਵਾਹਿਗੁਰੂ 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 ਜਪਦੇ ਹਾਂ ਤੇ ਨਾਲੇ ਦਰਸ਼ਨ ਵੀ ਕਰਦੇ ਆਂਗੇ। ਤੇ ਇਸ ਤਰ੍ਹਾਂ ਦੇ ਨਾਲ ਦੋਸਤੋ, ਜੋ ਵੋਟਾਂ ਪੈ ਰਹੀਆਂ ਨੇ ਜਿਮਨੀ ਚੋਣ, ਮਖਾਂ ਯਾਰ ਚੋਣਾਂ ਤੋਂ ਪਿੱਛੇ ਹਟ ਕੇ ਪਹਿਲਾਂ ਗੁਰੂ ਦੇ ਚਰਨਾਂ 'ਚ ਜਾਈਏ। ਲੰਗਰ ਪਾਣੀ ਛਕਿਆ ਤੇ ਇੱਥੇ ਹੀ ਦਫ਼ਤਰ ਨੇ ਸਾਰੀਆਂ ਪਾਰਟੀਆਂ ਦੇ ਬਾਹਰ। ਮਨਦੀਪ ਕੱਲ੍ਹ ਮਿਲ ਗਿਆ ਸੀ, ਅੱਜ ਦੇਖਦੇ ਹਾਂ ਦੂਈਆਂ ਪਾਰਟੀਆਂ ਵਾਲੇ ਕੀ ਕਹਿੰਦੇ ਨੇ, ਕੀ ਦੇਣਗੇ ਕੁਛ ਤਰਨ ਤਾਰਨ ਸਾਹਿਬ ਲਈ ਕਿ ਸਿਰਫ ਗੱਪ ਮਾਰ ਕੇ ਚਲੇ ਜਾਣਗੇ। ਚਲੋ ਪਹਿਲਾਂ ਆਪਾਂ ਗੁਰੂ ਦੇ ਦਰ ਤੇ ਆਏ ਹਾਂ, ਗੁਰੂ ਦੀ ਗੱਲ ਕਰਦੇ ਹਾਂ। ਇਸ ਵਕਤ ਤੁਸੀਂ KHOJ Khabar ਤੇ ਦੇਖ ਰਹੇ ਹੋ, ਤੁਹਾਨੂੰ ਵਿਖਾਉਣੇ ਆ ਜੀ ਬਾਹਰਲਾ ਦ੍ਰਿਸ਼ ਵੀ ਕਿਸ ਤਰ੍ਹਾਂ ਦੇ ਨਾਲ। ਬਹੁਤ ਵੱਡਾ ਅਲੀਸ਼ਾਨ, ਲਗਭਗ ਗੁਰੂ ਅਰਜਨ ਦੇਵ ਜੀ ਵੇਲੇ ਦਾ ਲਓ ਵੀ 400, 450 ਸਾਲ ਪਹਿਲਾਂ ਦਾ ਬਣਿਆ ਹੋਇਆ ਢਾਬ ਇਹ ਸਰੋਵਰ ਹੈ। ਤੇ ਇਸ ਤਰ੍ਹਾਂ ਜਿਹੜਾ ਪਾਣੀ ਦੀ ਸੇਵਾ ਜਿਹੜੀ, ਆ ਦੇਖੋ ਸਾਰੇ ਕੋਨਿਆਂ 'ਚ ਜਿਹੜੀ ਪਾਣੀ ਦੀ ਸੇਵਾ ਜਿਹੜੀ ਉਹ ਉਸ ਵਕਤ ਦੀ ਇਹ ਚੱਲਦੀ ਹੈਗੀ। ਤੇ ਆ ਦੇਖੋ ਜੀ, ਇੱਧਰ ਆ ਗਿਆ ਜੀ।
ਆਹ ਦੇਖੋ ਜੀ, ਜਿਹੜੀ ਸੇਵਾ ਹੈ ਨਿਰੰਤਰ ਚਾਰੇ ਕੋਨਿਆਂ ਦੇ ਵਿੱਚ ਸੇਵਾਦਾਰ ਦੇਖ ਸਕਦੇ ਹੋ ਬੈਠੇ ਨੇ ਤੇ ਇਸ ਤਰ੍ਹਾਂ ਦੇ ਵਿੱਚ। ਹਾਂਜੀ ਬਾਪੂ ਜੀ, ਵਾਹਿਗੁਰੂ ਖਾਲਸਾ ਫਤਿਹ ਜੀ। ਤੇ ਜੇ ਕਹੀਏ ਸਰੋਵਰ ਕਿੰਨੇ ਏਕੜ ਚ ਹੋਊ ਲਗਭਗ, ਜੇ ਕਹੀਏ ਫੈਲਿਆ ਹੋਇਆ?
18 ਕਿੱਲਿਆਂ ਚ ਹੋਊ।
18 ਕਿੱਲਿਆਂ ਚ?
ਹਾਂ, ਕੱਲਾ ਸਰੋਵਰ ਹੀ ਸਰੋਵਰ।
ਸਰੋਵਰ ਸਰੋਵਰ ਕੱਲਾ 18 ਏਕੜ ਚ। ਠੀਕ ਹੈ ਜੀ, ਦੇਖ ਸਕਦੇ ਕੁੱਲ 25 ਕਿੱਲੇ ਜੀ।
25 ਕਿੱਲੇ ਥਾਂ ਹੈ।
ਠੀਕ ਹੈ ਜੀ।
6 ਕਿੱਲੇ ਆ ਬਾਹਰ ਆ ਤੇ 19 ਕਿੱਲੇ ਸਰੋਵਰ ਆ।
19 ਚ ਸਰੋਵਰ ਹੈ। ਤੇ ਉਸ ਵਕਤ ਵੀ ਦੇਖੋ ਗੁਰੂ ਸਾਹਿਬਾਨਾਂ ਨੇ ਮੁੱਲ ਲਈ ਜਗ੍ਹਾ ਹੈ ਨਾ?
ਹਾਂਜੀ, ਪਲਾਸੌਰ ਦੇ ਸਿੰਘ ਸੀ, ਉਹਨਾਂ ਤੋਂ ਲਈ ਹੈ ਮੁੱਲ।
ਮੁੱਲ ਲਈ ਹੈ ਪਲਾਸੌਰ ਤੇ ਖਾਰੇ ਪਿੰਡ ਦੇ। ਠੀਕ ਹੈ। ਤੇ ਇਸ ਤਰ੍ਹਾਂ ਦੇ ਨਾਲ
ਜ਼ਿਆਦਾ ਕਲੀਅਰ ਵੇਖਣਾ ਨਾ, ਜਦੋਂ ਜੋੜੇ ਘਰ ਜਾਓਗੇ ਨਾ ਬਾਹਰ, ਹਾਂ, ਉਹਦੇ ਤੇ ਸਾਰਾ ਕੁਝ ਨਾ ਜੋੜੇ ਘਰ ਦੇ ਬਾਹਰ ਲਿਖ ਕੇ ਲਾਇਆ ਵੀ ਇੰਨਾ ਸਰੋਵਰ ਆ, ਇੰਨੇ ਫੁੱਟ ਐ ਨੂੰ ਇਹਦੀ ਲੰਬਾਈ, ਇੰਨੀ ਚੌੜਾਈ ਆ, ਉਹ ਸਾਰਾ ਲਿਖ ਕੇ ਲੱਗਾ ਜੋੜੇ ਘਰ ਦੇ ਬਾਹਰ।
ਠੀਕ ਹੈ ਜੀ, ਧੰਨਵਾਦ ਜੀ। ਦੇਖ ਸਕਦੇ ਹੋ ਵੀ ਜੋੜਾ ਘਰ ਦੇ ਅੱਗੇ ਉੱਥੇ ਲਿਖਿਆ ਹੋਇਆ ਬਾਪੂ ਜੀ ਕਹਿੰਦੇ, ਤੇ ਵੀ ਉੱਥੇ ਸਾਰਾ ਲਿਖਿਆ ਹੋਇਆਗਾ ਵੀ ਕਿੰਨੇ ਏਕੜ ਦੇ ਵਿੱਚ ਹੈ ਜਿਹੜਾ ਫੈਲਿਆ ਹੋਇਆ ਹੈ ਗੁਰੂ ਘਰ। ਇਹ 19 ਕਿੱਲਿਆਂ 'ਚ ਤਾਂ ਸਰੋਵਰ ਸਰੋਵਰ ਹੈ। ਵਾਹਿਗੁਰੂ ਵਾਹਿਗੁਰੂ। 19 ਕਿੱਲਿਆਂ ਦੇ ਵਿੱਚ ਕਹਿਣਾ ਆਸਾਨ ਹੈ। ਢਾਬ ਸੀ ਇਹ ਵੱਡੀ ਕਿਤੇ, ਲਾ ਲਓ ਵੀ 19-20 ਕਿੱਲਿਆਂ ਦੇ ਵਿੱਚ ਉਸ ਵਕਤ ਢਾਬ ਕਿੱਡੀ ਵੱਡੀ ਹੈਗੀ। ਉਹ ਢਾਬ ਦਾ ਸਰੋਵਰ ਤੇ ਫਿਰ ਮਹਾਰਾਜਾ ਰਣਜੀਤ ਸਿੰਘ ਦੇ ਪੋਤੇ ਨੇ ਸਾਹਮਣੇ ਉਹ ਮਨਾਰਾ ਬਣਾਇਆ 156 ਫੁੱਟ ਉੱਚਾ, 156.5 ਫੁੱਟ ਉੱਚਾ। ਤੇ ਇਤਿਹਾਸ ਨਾਲ ਤੁਹਾਨੂੰ ਜੋੜਦੇ ਹਾਂ, ਜੁੜੇ ਰਹੋ ਇਸੇ ਤਰ੍ਹਾਂ ਤੇ ਵੀਡੀਓ ਸ਼ੇਅਰ ਵੀ ਕਰੀ ਜਾਓ ਅੱਗੇ, WhatsApp ਗਰੁੱਪਾਂ 'ਚ ਕਰ ਦਿਓ ਸ਼ੇਅਰ, ਲਾਈਕ ਵੀ ਕਰੋ, ਕਮੈਂਟ ਵੀ ਕਰੋ। ਤੁਹਾਨੂੰ ਦਰਸ਼ਨ ਕਰਾ ਰਿਹਾ। ਨਹੀਂ ਵੋਟਾਂ 'ਚ ਤਾਂ ਹਰੇਕ ਹੀ ਉਲਝਿਆ ਪਿਆ। ਪਹਿਲਾਂ ਗੁਰੂ ਸਾਹਿਬਾਨਾਂ ਦੇ ਜੋ ਸਾਡੇ ਲਈ ਬਣਾਇਆ ਜੋ ਕੁਛ। ਜੋੜਾ ਘਰ ਕਿੱਧਰ ਹੈ ਬਾਬਾ ਜੀ?
ਕਿਹੜਾ ਜੋੜਾ ਘਰ?
ਜਿੱਥੋਂ ਲਿਖਿਆ ਹੋਇਆ ਇਤਿਹਾਸ ਸਾਰਾ ਸਰੋਵਰ ਬਾਰੇ।
ਉਹ ਉੱਧਰ ਹੈ।
ਠੀਕ ਹੈ ਜੀ, ਸਿਰੇ ਤੇ। ਠੀਕ ਹੈ ਜੀ, ਅੱਗੇ ਜਾ ਕੇ ਦਿਖਾਉਣਾ। ਵੱਡਾ ਹੀ ਬਹੁਤ ਵੱਡਾ ਸਿਸਟਮ, ਯਾਨੀ ਕਿ ਬਹੁਤ ਵੱਡਾ ਸਿਸਟਮ ਹੈ ਜਿਹੜਾ ਉਰੇ ਬਣਿਆ ਹੋਇਆ। ਆਹ ਦੇਖੋ ਜੀ, ਇਹ ਵੀ ਗੇਟ ਆ ਗਿਆ ਜੀ ਸ਼ਹਿਰ ਨੂੰ, ਕੋਈ ਤਰਨ ਤਾਰਨ ਸਾਹਿਬ ਨੂੰ। ਕਾਫੀ ਵੱਧ ਗੇਟ ਨੇ ਇੱਥੇ। ਆਹ ਦੇਖੋ, ਬਾਹਰ ਜਾਣ ਨੂੰ ਡਿਊਟੀ ਬਣੀ ਹੋਈ ਆ ਸਾਹਮਣੇ। ਦੇਖੋ ਕਿ ਕਰੋੜਾਂ ਬੰਦਾ ਚਾਹੇ ਪਿਆ, ਲੱਖਾਂ ਬੰਦਾ ਪਿਆ ਰਹੇ, ਐਡਾ ਵੱਡਾ ਯਾਨੀ ਕਿ ਬਣਿਆ ਹੋਇਆ। ਲਾ ਲਓ ਵੀ ਤੁਸੀਂ ਵੀ ਦਰਸ਼ਨ ਕਰ ਰਹੇ ਹੋ। ਤੇ ਦੇਖੋ ਵੀ ਲਗਭਗ 5 ਕਿੱਲਿਆਂ ਦੀ ਵਾਹੀ ਕਹਿ ਸਕਦੇ ਹਾਂ ਵੀ ਲੰਬਾਈ ਹੈ, 4.75 ਦੀ ਚੌੜਾਈ ਹੈ, ਯਾਨੀ ਕਿ ਬਰਾਬਰ ਜਿਹੀ ਹੈ, ਚੌਰਸੇ ਹੈ ਜੇ ਕਹਿ ਦਈਏ। 19 ਕਿੱਲਿਆਂ 'ਚ ਦੱਸਿਆ ਉੱਥੇ ਸੇਵਾਦਾਰ ਨੇ। ਤੇ ਗੁਰੂ ਦੀ ਬਾਣੀ ਵੀ ਚੱਲ ਰਹੀ ਹੈ। ਤੇ ਤੁਹਾਨੂੰ ਜੋ ਜੋੜਾ ਘਰ ਦੇ ਉੱਪਰ ਪੂਰਾ ਇਤਿਹਾਸ ਹੈ ਕੱਲਾ ਕੱਲਾ ਵੀ ਕਿੰਨੇ ਫੁੱਟ ਲੰਮਾ ਹੈ, ਕਿੰਨਾ ਡੂੰਘਾ ਹੈ, ਕਿੰਨੀ ਚੌੜਾਈ ਹੈ, ਕਿੰਨੀ ਲੰਬਾਈ ਹੈ ਸਰੋਵਰ ਤਰਨ ਤਾਰਨ ਸਾਹਿਬ ਦੀ। ਤੇ ਨਾਲੇ ਜੀ ਗੋਇੰਦਵਾਲ ਸਾਹਿਬ ਹੈ, ਜਿੱਥੇ ਗੁਰੂ ਅਮਰਦਾਸ ਜੀ, ਉਹਨਾਂ ਦਾ ਬਹੁਤ ਕੁਛ ਪਿਆ ਹੈ ਉੱਥੇ ਹਜੇ ਪੁਰਾਣਾ। ਨਾਲੇ ਖਡੂਰ ਸਾਹਿਬ ਹੈ, ਇਹ ਖਡੂਰ ਸਾਹਿਬ ਦੇ ਹਲਕੇ ਚੋਂ ਆ ਗਿਆ ਜੀ ਇਹ, ਜਿੱਥੇ ਚੋਣਾਂ ਹੋ ਰਹੀਆਂ ਨੇ ਹੁਣ, ਜਿਮਨੀ ਚੋਣ।
ਆ ਦੇਖੋ, ਇੱਕ ਵੱਡਾ ਵਿਸ਼ਾਲ ਸਮੁੰਦਰ ਹੀ ਨਜ਼ਰ ਆਉਂਦਾ ਜੇ ਕਹਿ ਦਈਏ। ਵੱਡਾ, ਬਹੁਤ ਵੱਡਾ ਆਲੀਸ਼ਾਨ ਸਰੋਵਰ, ਸਭ ਤੋਂ ਵੱਡਾ ਦੁਨੀਆ ਦਾ ਸਰੋਵਰ ਹੈ ਇਹ। ਤੇ ਵਿਖਾਵਾਂਗੇ ਜੀ ਤੁਹਾਨੂੰ। ਵਾਹਿਗੁਰੂ, ਵਾਹਿਗੁਰੂ। ਗੁਰਮੀਤ ਕੌਰ, ਸਤਿ ਸ੍ਰੀ ਅਕਾਲ ਭਾਈ, ਵਾਹਿਗੁਰੂ ਭਾਈ। ਅਮਨਦੀਪ, ਵਾਹਿਗੁਰੂ ਭਾਈ। ਜਸਪ੍ਰੀਤ ਕੌਰ, ਵਾਹਿਗੁਰੂ ਭਾਈ, ਵਾਹਿਗੁਰੂ ਜਸਪ੍ਰੀਤ ਭਾਈ। ਜੁਨਮੀਸ਼, ਵਾਹਿਗੁਰੂ ਜੀ, ਠੀਕ ਹੈ ਬਾਈ। ਤੇ ਇਸੇ ਤਰ੍ਹਾਂ ਬਾਹੀ ਦੇ ਉੱਤੇ ਇੱਧਰ ਖੂੰਜੇ 'ਚ ਆ ਗਿਆ। ਚਲੋ ਵੈਸੇ ਸੰਗਤ ਹੁੰਦੀ ਉਦੋਂ ਵੱਧ ਚੱਲਦਾ, ਪਾਣੀ ਵਾਲੇ ਜੋ ਛਬੀਲਾਂ ਲੱਗੀਆਂ ਹੋਈਆਂ ਆਲੇ ਦੁਆਲੇ। ਤੇ ਆਹ ਦੇਖੋ ਜੀ, ਜੇ ਕਹਿ ਦਈਏ, ਜੇ ਲੰਬਾਈ ਲੰਬਾਈ ਲਾਈਏ ਸਾਰੀ, 1.5 ਕਿਲੋਮੀਟਰ ਬਣਦੀ ਹੈ ਜੀ। ਆਲਾ ਦੁਆਲਾ ਜੇ ਗੇੜਾ ਦਿੰਨੇ ਆ ਤਾਂ 14 ਕੁ ਕਿੱਲੇ ਏਕੜ ਦਾ ਯਾਨੀ ਕਿ 1 ਕਿਲੋਮੀਟਰ ਬਣਦਾ ਹੈ। ਤੇ ਲਾਈਏ ਵੀ 1.5 ਕਿਲੋਮੀਟਰ ਸਰੋਵਰ ਦੀ ਲੰਬਾਈ ਹੈ ਜੇ ਇੱਕ ਗੇੜਾ ਦਿੰਨੇ ਆ ਪੂਰਾ। ਦਰਬਾਰ ਸ੍ਰੀ ਤਰਨ ਤਾਰਨ ਸਾਹਿਬ, ਤੁਹਾਨੂੰ ਪੂਰਾ ਦੇਖਿਓ ਵੀਡੀਓ, ਹੈ ਨਾ, ਤੁਹਾਨੂੰ ਲੈ ਕੇ ਚੱਲੇ ਹਾਂ ਕਿਉਂਕਿ ਲੰਬਾਈ ਹੈ, ਫਿਰ ਤੁਰਦੇ ਤੁਰਦੇ ਹੀ ਆਊਗੀ। ਤੇ ਨਾਲੇ ਚਲੋ ਤੁਹਾਨੂੰ ਉਹਦਾ ਕਹਾਣਾ ਧੰਨ ਭਾਗ ਦਰਸ਼ਨ ਕਰ ਰਹੇ ਹੋ ਦਰਬਾਰ ਸਾਹਿਬ ਦੇ। ਆਹ ਦੇਖੋ ਜੀ, ਆਹ ਦਰਬਾਰ ਸਾਹਿਬ ਹੈ ਤਰਨ ਤਾਰਨ ਸਾਹਿਬ ਦਾ। ਤੇ ਆ ਬੁੰਗੇ ਦੇ ਲਵੇ ਵੀ ਆ ਗਏ ਆਪਾਂ। ਬੁੰਗਾ ਨਹੀਂ, ਸੌਰੀ, ਮਨਾਰਾ। ਕੰਵਰ ਨੌ ਨਿਹਾਲ ਸਿੰਘ ਨੇ ਬਣਾਇਆ ਸੀ ਮਨਾਰਾ ਇਹ, ਇਹ ਉਦੋਂ ਦਾ ਹੀ ਹੈ। ਤੇ ਡਿਉਢੀ ਵੀ ਦਿਖਾਵਾਂਗੇ ਤੁਹਾਨੂੰ। ਜੋੜਾ ਘਰ ਦੇ ਲਵੇ ਲਿਖਿਆ ਹੋਇਆ, ਠੀਕ ਹੈ ਜੀ, ਜੋੜਾ ਘਰ ਮੇਨ ਵਿਖਾਉਣ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ, ਵਾਹਿਗੁਰੂ। ਤੇ ਤੁਸੀਂ ਲਾ ਲਓ ਵੀ ਆਪਾਂ ਕਹਿ ਦਿੰਦੇ ਹਾਂ ਤੇ ਇਹਦੇ ਲਈ ਸਾਂਭਣ ਵਾਸਤੇ ਕਿੰਨੇ ਸੇਵਾਦਾਰ ਉੱਥੇ ਸੇਵਾ ਕਰਦੇ ਹੋਣਗੇ। ਬਰਾਂਡੇ ਬਣੇ ਹੋਏ ਨੇ ਉੱਪਰ, ਕਿਉਂਕਿ ਜਦੋਂ ਜੋੜ ਮੇਲਾ ਭਰਦਾ ਹੈ, 2006 ਚ ਅਸੀਂ ਵੀ ਆਏ ਸੀ ਉਦੋਂ, ਉਦੋਂ ਸੁਸ਼ਮਾ ਸਵਰਾਜ ਆਈ ਸੀ ਉਰੇ।
ਤੇ ਉਹ ਸਾਹਮਣੇ ਮਨਾਰਾ ਆ ਗਿਆ ਜੀ। 156 ਫੁੱਟ ਉੱਚਾ ਇਹ, 56.5 ਫੁੱਟ ਉੱਚਾ। ਮਹਾਰਾਜਾ ਰਣਜੀਤ ਸਿੰਘ ਦੇ ਪੋਤੇ ਕੰਵਰ ਨੌ ਨਿਹਾਲ ਸਿੰਘ ਨੇ ਬਣਵਾਇਆ ਸੀ ਇਹ। ਥੱਲੇ ਤਾਂ ਇਹਦੇ ਪੱਥਰ ਜਿਹਾ ਚਾੜਤਾ, ਉੱਪਰ ਚੰਗਾ ਹੀ ਬੰਦਾ ਦੇਖੂ ਜਿਹੜਾ ਹੋਊ। ਤੇ ਕਰੋ ਜੀ ਦਰਸ਼ਨ। ਤੇ ਆਹ ਆ ਗਈ ਜੀ ਮੇਨ ਡਿਉਢੀ, ਆਹ ਆ ਗਈ ਜੀ। ਤੇ ਇੱਥੇ ਲਿਖਿਆ ਹੋਇਆ ਸਾਰਾ ਇਤਿਹਾਸ, ਕਰਾਂਗੇ ਗੱਲਬਾਤ। ਮਨਾਰੇ ਦੀ ਵੱਖਰੀ ਵੀਡੀਓ ਬਣਾਈ ਹੈਗੀ, ਉਹ ਵੀ ਤੁਹਾਨੂੰ ਦਿਖਾਵਾਂਗੇ ਸਾਰਾ। ਇਸ ਤਰ੍ਹਾਂ ਦੇ ਨਾਲ ਸੰਗਤ ਵੱਡੀ ਪੱਧਰ ਤੇ ਦੇਖ ਸਕਦੇ ਹੋ ਜੀ ਤਸਵੀਰਾਂ ਦੇ ਵਿੱਚ। ਕਰੋ ਜੀ ਦਰਸ਼ਨ ਸ੍ਰੀ ਤਰਨ ਤਾਰਨ ਸਾਹਿਬ। ਜੋੜਾ ਘਰ ਦੀ ਸੇਵਾ ਜੀ ਦੇਖ ਸਕਦੇ ਹੋ। ਇੱਥੇ ਪੂਰਾ ਇਤਿਹਾਸ ਲਿਖਿਆ ਹੋਇਆ ਜੀ ਕਿਤੇ?
ਹਾਂਜੀ।
ਇਤਿਹਾਸ ਲਿਖਿਆ ਹੋਇਆ ਇੱਥੇ ਜੋੜਾ ਘਰ ਲਵੇ, ਦੱਸਦੇ ਸੀ ਸਰੋਵਰ ਬਾਰੇ ਸਾਰਾ।
ਉਹ ਸਾਹਮਣੇ ਆ, ਉਹ ਅੰਦਰ ਚਲੇ ਗਏ।
ਅੱਛਾ, ਅੰਦਰ। ਤੇ ਦੇਖ ਸਕਦੇ ਹੋ ਜੀ, ਆਹ ਹੈ ਜੀ, ਦੇਖ ਸਕਦੇ ਹੋ ਸ੍ਰੀ ਦਰਬਾਰ ਸਾਹਿਬ ਤਰਨ ਤਾਰਨ ਸਾਹਿਬ ਸਰੋਵਰ ਦੀ। ਆਹ ਪੜ੍ਹ ਲਓ ਜੀ ਪੂਰਾ। ਖੁਦਾਈ 1590 ਵਿੱਚ ਸ਼ੁਰੂ ਹੋਈ। ਇਹ ਢਾਬ ਗੁਰੂ ਜੀ ਦੁਆਰਾ 1,57,000 ਰੁਪਏ ਦੀ ਖਰੀਦੀ ਗਈ ਸੀ ਸੰਨ 1596 ਵਿੱਚ। ਦਰਬਾਰ ਸਾਹਿਬ ਦੀ ਸਥਾਪਨਾ ਲਾਹੌਰ ਗੋਇੰਦਵਾਲ ਦਿੱਲੀ ਦੇ ਰਸਤੇ ਤੇ ਕੀਤੀ ਗਈ। 1802 ਤੋਂ 1837 ਮਹਾਰਾਜਾ ਰਣਜੀਤ ਸਿੰਘ ਨੇ ਸ੍ਰੀ ਦਰਬਾਰ ਸਾਹਿਬ ਦੀ ਤਿਆਰੀ ਕਰਵਾਈ। ਪੂਰਬੀ ਬਾਹੀ 803 ਫੁੱਟ, 245 ਮੀਟਰ, 668 ਗਜ। ਦੱਖਣੀ ਬਾਹੀ 961 ਫੁੱਟ, 293 ਮੀਟਰ, 320 ਗਜ। ਪੱਛਮੀ ਬਾਹੀ 788 ਫੁੱਟ, 240 ਮੀਟਰ, 263 ਗਜ। ਉੱਤਰ ਬਾਹੀ 974 ਫੁੱਟ, 297 ਮੀਟਰ ਬਣਦੀ ਹੈ, 325 ਗਜ। ਸਰੋਵਰ ਦਾ ਘੇਰਾ 3526 ਫੁੱਟ, 1075 ਮੀਟਰ, 1176 ਗਜ। ਸਰੋਵਰ ਦਾ ਖੇਤਰਫਲ 76,000 2390 ਵਰਗ ਫੁੱਟ, ਯਾਨੀ ਕਿ 70,820 ਮੀਟਰ, 84,710 ਗਜ ਜਾਂ 17.5 ਏਕੜ। ਦੁਨੀਆ ਦਾ ਸਭ ਤੋਂ ਵੱਡਾ ਸਰੋਵਰ। ਹਾਂਜੀ, ਕਿਉਂ ਜੀ ਬਾਬਾ ਜੀ, ਸਭ ਤੋਂ ਵੱਡਾ ਸਰੋਵਰ ਹੈ?
ਵੱਡਾ ਸਰੋਵਰ ਹੈ ਦੁਨੀਆ 'ਚ।
ਠੀਕ ਹੈ।
ਵੱਡਾ ਸਰੋਵਰ ਹੈ ਹੀ ਨਹੀਂ ਕਿਤੇ। ਸਾਰੀ ਦੁਨੀਆ ਦਾ, ਪੂਰੇ ਸੰਸਾਰ ਦਾ ਸਭ ਤੋਂ ਵੱਡਾ ਸਰੋਵਰ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਇੱਥੇ।
ਦੇਖ ਸਕਦੇ ਹੋ ਤਸਵੀਰਾਂ ਨੇ ਇਹ ਤਰਨ ਤਾਰਨ ਸਾਹਿਬ ਦੀਆਂ, ਜੋ ਕਿ ਸੇਵਾ ਦੇਖ ਸਕਦੇ ਹੋ ਸਾਡੇ ਬਜ਼ੁਰਗ ਭਾਈ ਇੱਥੇ ਲੱਗੇ ਹੋਏ ਨੇ, ਲਗਾਤਾਰ ਜੋੜਿਆਂ ਦੀ ਸੇਵਾ ਚੱਲ ਰਹੀ ਹੈਗੀ। ਵਾਹਿਗੁਰੂ ਵਾਹਿਗੁਰੂ। ਬਾਕੀ ਸਾਰੇ ਦੋਸਤਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਰੂਰ।